ਆਹ ਦੇਖ ਲਓ ਦੋਸਤੋ, ਸ਼ਗਨ ਸਮੇਂ ਲਾੜੇ ਨੂੰ ਫੜ ਲਿਆ। ਜਿੱਥੇ ਕਿ ਦੋਸਤੋ ਸ਼ਗਨ ਤੇ ਆਏ ਰਿਸ਼ਤੇਦਾਰਾਂ ਨੇ ਬੇਹੱਦ ਫੋਟੋ ਕਰਾਉਣ ਦੇ ਅੰਦਾਜ਼ ਦੇ ਵਿੱਚ, ਪਰ ਲਾੜੇ ਨੂੰ ਭੋਰਾ ਵੀ ਨਹੀਂ ਸੀ ਭਿਣਕ ਕਿ ਇਹ ਮੇਰੀ ਟੁੱਟ ਕੇ ਜੁੱਤੀ ਨੂੰ ਪੈ ਜਾਣਗੇ। ਪਰ ਜਦੋਂ ਸ਼ਗਨ ਤੇ ਬੈਠੇ ਬੈਠੇ ਲਾੜੇ ਨੂੰ ਉੱਥੇ ਹੀ ਦਬੋਚ ਲਿਆ, ਤਾਂ ਫਿਰ ਲਾੜਾ ਵੀ ਸੋਚਦਾ ਰਹਿ ਗਿਆ ਹੋਵੇਗਾ ਕਿ ਇਹ ਬੜੀ ਹੀ ਸਕੀਮ ਲਾ ਕੇ ਆਏ। ਪਰ ਜਿੱਥੇ ਕਿ ਦੋਸਤੋ ਇਸ ਸਮੇਂ ਲਾੜੇ ਦਾ ਕੋਈ ਦਾਅ ਨਹੀਂ ਚੱਲਿਆ ਤੇ ਦੂਜੇ ਪਾਸੇ ਬੈਠੀ ਸੱਜ ਵਿਆਹੀ ਵੀ ਬੇਹੱਦ ਖੁਸ਼ ਹੋਈ, ਜਿੱਥੇ ਕਿ ਉਸਦੀਆਂ ਭੈਣਾਂ ਤੇ ਭਰਾਵਾਂ ਨੇ ਉਸਦੇ ਪਤੀ ਦੀ ਜੁੱਤੀ ਲਾਹ ਲਈ। ਜਿੱਥੇ ਕਿ ਦੋਸਤੋ ਜੁੱਤੀ ਨੂੰ ਲੈ ਕੇ ਵਿਆਹਾਂ ਦੇ ਵਿੱਚ ਕਿ ਬੇਹੱਦ ਵੱਡਾ ਵਿਵਾਦ ਵੀ ਖੜਾ ਹੋ ਜਾਂਦਾ ਹੈ। ਜਿੱਥੇ ਕਿ ਦੋਸਤੋ ਜੀਜਾ ਸਾਲੀ ਦੇ ਮਜ਼ਾਕ ਨੂੰ ਲੈ ਕੇ ਇੱਕ ਪਾਸੇ ਸ਼ਗਨ ਕੀਤੇ ਜਾਂਦੇ ਹਨ ਤੇ ਦੂਜੇ ਪਾਸੇ ਕਈ ਵਾਰ ਵਿਆਹਾਂ ਦੇ ਵਿੱਚ ਰੌਲਾ ਵੀ ਪੈ ਜਾਂਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਮੁੰਡੇ ਦਾ ਕੋਈ ਵੀ ਦਾਅ ਨਹੀਂ ਚੱਲਣ ਦਿੱਤਾ ਤੇ ਸ਼ਗਨ ਤੇ ਬੈਠੇ ਨੂੰ ਹੀ ਇੱਕੋ ਮਿੰਟ ਦੇ ਵਿੱਚ ਦਬੋਚ ਲਿਆ। ਹਜੇ ਫੋਟੋਗ੍ਰਾਫਰ ਨੇ ਕੈਮਰੇ ਦੇ ਸੁੱਚ ਹੀ ਦੱਬੀ ਹੋਵੇਗੀ, ਉੱਥੇ ਹੀ ਮੌਕੇ ਉੱਤੇ ਫੋਟੋ ਕਰਾਉਣ ਤੋਂ ਬਾਅਦ ਜਦੋਂ ਲਾੜੇ ਨੂੰ ਦਬੋਚਿਆ ਤਾਂ ਲਾੜਾ ਵੀ ਸੋਚਦਾ ਰਹਿ ਗਿਆ ਹੋਵੇਗਾ ਕਿ ਹੁਣ ਮੈਂ ਕੀ ਕਰਾਂ, ਜਿੱਥੇ ਕਿ ਲਾੜੇ ਨੂੰ ਦੇਣੇ ਪਏ ਹੋਣਗੇ ਭਾਰੀ ਰੁਪਈਏ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ।